ਜੋ ਸੰਕਟ ਪੂੰਜੀਵਾਦ ਦਾ ਅੱਜ ਪੂਰੇ ਸੰਸਾਰ ਦੇ ਹਾਵੀ ਹੋ ਰਿਹਾ, ਉਸ ਨੂੰ ਜੰਗ ਦੇ ਤਰੀਕੇ ਨਾਲ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਾਜ਼ਾ 'ਚ ਕਿਸ ਤਰ੍ਹਾਂ ਨਿਰਦੋਸ਼ ਬੇਗੁਨਾਹ ਲੋਕਾਂ ਨੂੰ ਉੱਥੇ ਕਤਲੇਆਮ ਕੀਤਾ ਜਾ ਰਿਹਾ ਸੀ। ਇੱਕ ਪੂੰਜੀਵਾਦ ਦੀ ਪੂਰੀ ਪੂਰੀ ਇੱਕ ਪੂਰੀ ਸਾਜ਼ਿਸ਼ ਹੈ, ਜੋ ਲੋਕਾਂ 'ਚ ਜੋ ਵਿਦਰੋਹ ਉੱਠਦਾ, ਉਹਨੂੰ ਜੰਗ ਦੇ ਤਰੀਕੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਟਾਲ ਦਿੱਤਾ ਜਾਏ। ਕਿ ਕਿਸ ਤਰ੍ਹਾਂ ਜਦੋਂ ਇੰਡਸਟਰੀ ਰੈਵੋਲੂਸ਼ਨ ਆਇਆ ਤਾਂ ਇੰਡਸਟਰੀ ਰੈਵੋਲੂਸ਼ਨ ਨੇ ਇਨਸਾਨ ਦਾ ਆਪਣਾ ਜੋ ਹੱਥੀਂ ਕੰਮ ਸੀ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ। ਏ ਆਈ ਸਿਸਟਮ ਅੱਜ ਸਾਡੇ ਸਾਹਮਣੇ ਆਇਆ, ਉਸਨੇ ਲੱਖਾਂ ਨੌਜਵਾਨਾਂ ਦਾ ਰੁਜ਼ਗਾਰ ਉਹਨੇ ਖੋਹ ਲਿਆ। ਕਰੋਨਾ ਦੇ ਇੱਕ ਸਾਡੇ ਸਾਹਮਣੇ ਮੌਕਾ ਮਿਲਿਆ ਕੈਪੀਟਲਿਜ਼ਮ ਨੂੰ ਵੀ ਇਹ ਕਿਵੇਂ ਨਾ ਕਿਵੇਂ ਜੋ ਸਰਕਾਰੀ ਅਦਾਰੇ ਨੇ, ਜੋ ਐਜੂਕੇਸ਼ਨ ਅਦਾਰੇ ਨੇ, ਇਸ ਦੇ ਵਿੱਚ ਘੁਸਪੈਠ ਕਿੱਦਾਂ ਕੀਤੀ ਜਾਏ। ਜਥੇਬੰਦੀਆਂ ਨੇ, ਵਿਦਿਆਰਥੀਆਂ ਨੇ, ਅਧਿਆਪਕਾਂ ਨੇ ਉੱਥੇ ਇੱਕ ਸੰਘਰਸ਼ ਲੜਿਆ, ਜਿਹਦੇ ਤਹਿਤ ਯੂਨੀਵਰਸਿਟੀ ਨੂੰ ਤਿੰਨ ਸੌ ਸੱਠ ਕਰੋੜ ਰੁਪਏ ਗ੍ਰਾਂਟ ਕਮਾ ਕਾਮਯਾਬ ਕਰਾਉਣ ਵਿੱਚ ਅਸੀਂ ਸਫਲ ਰਹੇ। ਮਾਰਿਆ ਗਿਆ ਵੀ ਰੁਜ਼ਗਾਰ ਕਿਸੇ ਨੂੰ ਨਾ ਦਿੱਤਾ ਜਾਏ। ਜੋ ਸਾਡੀਆਂ ਨਵਉਦਾਰਵਾਦ ਦੀਆਂ ਨੀਤੀਆਂ ਨੇ ਉਹ ਨੱਬੇ ਦੇ ਵਿੱਚ ਸਾਡੇ ਵਿੱਚ ਲੈ ਕੇ ਆਏ, ਉਸ ਦੇ ਤਹਿਤ ਹੀ ਇਹ ਕੀਤਾ ਗਿਆ ਵੀ ਸਰਕਾਰੀ ਜਿੰਨੇ ਵੀ ਪ੍ਰਾਈਵੇਟ ਅਦਾਰੇ ਨੇ ਇਹਨਾਂ ਨੂੰ ਖਤਮ ਕੀਤਾ ਕੀਤਾ ਜਾਏ, ਕਿੱਦਾਂ ਕੀਤਾ ਜਾਏ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਅਸੀਂ ਜੋ ਨੌ ਜੁਲਾਈ ਦੀ ਜੋ ਅਸੀਂ ਹੜਤਾਲ ਟ੍ਰੇਡ ਯੂਨੀਅਨ ਦੀ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਐਲਾਨ ਕੀਤੀ ਆ, ਉਸ ਦੇ ਅਸੀਂ ਸਮਰਥਨ 'ਚ ਅਸੀਂ ਇਹ ਅੱਜ ਇਕੱਠ ਕਰ ਰਹੇ ਹਾਂ। ਬੜੀ ਉੱਥੇ ਇੱਕ ਚਿੰਤਾ ਵਾਲੀ ਗੱਲ ਹੈ ਕਿ ਪੂਰੇ ਸੰਸਾਰ ਦੇ ਅੰਦਰ ਕਿੱਦਾਂ ਦਾ ਮਾਹੌਲ ਅੱਜ ਸਾਡੇ ਸਾਹਮਣੇ ਵਾਪਰ ਰਿਹਾ ਹੈ। ਪੂੰਜੀਵਾਦ ਜੋ ਸੰਕਟ ਪੂੰਜੀਵਾਦ ਦਾ ਅੱਜ ਪੂਰੇ ਸੰਸਾਰ ਦੇ ਹਾਵੀ ਹੋ ਰਿਹਾ, ਉਸ ਨੂੰ ਜੰਗ ਦੇ ਤਰੀਕੇ ਨਾਲ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਜੰਗ ਦਾ ਤੁਸੀਂ ਨਮੂਨਾ ਦੇਖ ਚੁੱਕੇ ਹੋ। ਉਸ ਤੋਂ ਬਾਅਦ ਇਜ਼ਰਾਈਲ ਤੇ ਈਰਾਨ ਦੀ ਜੰਗ ਦਾ ਤੁਸੀਂ ਨਮੂਨਾ ਅਜੇ ਵੀ ਦੇਖ ਰਹੇ ਹੋ। ਗਾਜ਼ਾ 'ਚ ਕਿਸ ਤਰ੍ਹਾਂ ਨਿਰਦੋਸ਼ ਬੇ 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 ਬੇਗੁਨਾਹ ਲੋਕਾਂ ਨੂੰ ਉੱਥੇ ਕਤਲੇਆਮ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਵੀ ਅਸੀਂ ਬਖੂਬੀ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ। ਇਸ ਜੰਗ ਨੂੰ ਕੋਈ ਇਹ ਨਹੀਂ ਕਿ ਉਹਨਾਂ ਦੀ ਕੋਈ ਇੱਕ ਪੂੰਜੀਵਾਦ ਦੀ ਪੂਰੀ ਪੂਰੀ ਇੱਕ ਪੂਰੀ ਸਾਜ਼ਿਸ਼ ਹੈ, ਜੋ ਲੋਕਾਂ 'ਚ ਜੋ ਵਿਦਰੋਹ ਉੱਠਦਾ ਉਹਨੂੰ ਜੰਗ ਦੇ ਤਰੀਕੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਟਾਲ ਦਿੱਤਾ ਜਾਏ।
ਅੱਜ ਜੋ ਸਮੱਸਿਆਵਾਂ ਸਾਡੇ ਸਾਹਮਣੇ ਪੈਦਾ ਹੋ ਰਹੀਆਂ, ਇਸ ਦੇ ਸਾਹਮਣੇ ਇੱਕ ਪੂੰਜੀਵਾਦ ਦਾ ਇੱਕ ਸਾਡੇ ਸਾਹਮਣੇ ਗੰਭੀਰ ਇੱਕ ਆਉਣਾ ਸਾਹਮਣੇ ਆਇਆ ਕਿ ਜਦੋਂ ਲੋਕ ਆਪਣੇ ਹੱਥੀਂ ਕਿਰਤ ਕਰਦੇ ਸਨ, ਮਜ਼ਦੂਰ, ਉਹਨਾਂ ਦੀ ਮਜ਼ਦੂਰੀ ਨੂੰ ਕਿਸ ਤਰ੍ਹਾਂ ਖੋਹਿਆ ਗਿਆ। ਇਤਿਹਾਸ ਦੇ ਵਿੱਚ ਇੱਕ ਬੜਾ ਇੱਕ ਲੰਮਾ ਵਿਸ਼ਾ ਹੈ, ਜਿਸ ਦੀ ਅੱਜ ਅਸੀਂ ਸਾਥੀ ਸਾਡੀ ਚਰਚਾ ਕਰਦੇ ਹੈ ਕਿ ਕਿਸ ਤਰ੍ਹਾਂ ਜਦੋਂ ਇੰਡਸਟਰੀ ਰੈਵੋਲੂਸ਼ਨ ਆਇਆ ਤਾਂ ਇੰਡਸਟਰੀ ਰੈਵੋਲੂਸ਼ਨ ਨੇ ਇਨਸਾਨ ਦਾ ਆਪਣਾ ਜੋ ਹੱਥੀਂ ਕੰਮ ਸੀ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ। ਜਦੋਂ ਇੰਡਸਟਰੀ ਰੈਵੋਲੂਸ਼ਨ ਆਇਆ, ਉਸ ਤੇ ਜਦੋਂ ਫੈਕਟਰੀਆਂ ਬਣੀਆਂ, ਜਦੋਂ ਫੈਕਟਰੀਆਂ ਲੱਗੀਆਂ, ਤਾਂ ਉਦੋਂ ਇਨਸਾਨ ਨੂੰ ਇਹ ਆਪਣੀ ਚਿੰਤਾ ਪੈਦਾ ਹੋ ਗਈ ਵੀ ਹੁਣ ਸਾਡਾ ਜੋ ਹੱਥੀਂ ਹੱਥੀਂ ਰੁਜ਼ਗਾਰ ਹੈ, ਉਹ ਅੱਜ ਸਾਡਾ ਹੁਣ ਖੋਹਣ ਖੋਹਿਆ ਜਾ ਰਹੇਗਾ। ਇਸ ਤੋਂ ਬਾਅਦ ਜਦੋਂ ਅੱਜ ਦੇ ਅਸੀਂ ਕੜੀ 'ਚ ਬੈਠੇ ਹਾਂ, ਲੰਮਾ ਦੌਰ ਹੈ ਸਾਡਾ ਸਾਹਮਣੇ ਵੀ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਸਭ ਦਾ ਸਾਥ ਸਭ ਦਾ ਵਿਕਾਸ, ਉੱਤੋਂ ਇਹ ਇਹ ਨਾਰਾ ਦੇ ਕੇ ਹਿੰਦੁਸਤਾਨ ਦੀ ਸਰਕਾਰ ਕੈਪੀਟਲਿਜ਼ਮ ਦੀਆਂ ਫਿਲੋਸਫੀ ਨੀਤੀਆਂ ਨੂੰ ਹੂਬਹੂ ਲਾਗੂ ਕਰਦੀ ਹੈ। ਜਿਸ ਤਰ੍ਹਾਂ A I A I system ਅੱਜ ਸਾਡੇ ਸਾਹਮਣੇ ਆਇਆ, ਉਸਨੇ ਲੱਖਾਂ ਨਹੀਂ ਲੱਖਾਂ ਨੌਜਵਾਨਾਂ ਦਾ ਰੁਜ਼ਗਾਰ ਉਹਨੇ ਖੋਹ ਲਿਆ। ਪਹਿਲਾਂ ਮਜ਼ਦੂਰਾਂ ਦਾ ਇਹ ਰੁਜ਼ਗਾਰ ਖੋਇਆ, ਹੱਥੀਂ ਕਿਰਤ ਕਿਰਤ ਕਰਨ ਦਾ ਰੁਜ਼ਗਾਰ ਖੋਇਆ। ਉਸ ਤੋਂ ਬਾਅਦ ਉਹ ਹੱਥੀਂ ਕਿਰਤ ਤੱਕ ਨਹੀਂ ਰੁਕਿਆ, ਉਸ ਤੋਂ ਬਾਅਦ ਉਹ ਰੁਜ਼ਗਾਰ ਮੁਲਾਜ਼ਮਾਂ ਦੇ ਵੀ ਖੋਇਆ। ਜੇ ਅਸੀਂ ਮੈਂ ਐਜੂਕੇਸ਼ਨ ਸੈਕਟਰ ਦੀ ਗੱਲ ਕਰਾਂ, ਜਦੋਂ ਕਰੋਨਾ ਦੇ ਵਿੱਚ ਜਦੋਂ ਸਕੂਲ ਕਾਲਜ ਬੰਦ ਹੋਏ ਤਾਂ ਇੱਕ ਆਨਲਾਈਨ ਐਜੂਕੇਸ਼ਨ ਸੈਕਟਰ ਦੀ ਗੱਲ ਸਾਡੇ ਸਾਹਮਣੇ ਆਈ ਵੀ ਹੁਣ ਤੁਹਾਨੂੰ ਟੀਚਰ ਦੀ ਜਾਂ ਪ੍ਰੋਫੈਸਰ ਦੀ ਲੋੜ ਨਹੀਂ, ਹੁਣ ਤੁਹਾਨੂੰ ਅਸੀਂ YouTube education ਦਿਆਂਗੇ, ਜਿਹਦੇ ਨਾਲ ਤੁਹਾਨੂੰ YouTube ਤੇ ਸਾਰੇ ਹੀ ਲੈ ਤੁਹਾਨੂੰ ਸਾਰੀ ਐਜੂਕੇਸ਼ਨ ਦਿੱਤੀ ਜਾਏਗੀ। ਉਸ ਦੇ ਤਹਿਤ ਹੀ ਇਹ ਸਭ ਜੋ ਜੋ ਟੀਚਰ ਦੀਆਂ ਟੀਚਰ ਦੀਆਂ ਭਰਤੀਆਂ ਨੇ, ਜਿਹਦੇ ਵਿੱਚ ਪ੍ਰੋਫੈਸਰ ਦੀਆਂ ਭਰਤੀਆਂ ਨੇ, ਉਸ ਦੇ ਤਹਿਤ ਹੀ ਇਹ ਸਾਰਾ ਸਿਨਾਰੀਓ ਲਾਗੂ ਸਾਡਾ ਸਾਹਮਣੇ ਕੀਤਾ ਗਿਆ ਵੀ ਉਹ ਕਰੋਨਾ ਦੇ ਇੱਕ ਸਾਡੇ ਸਾਹਮਣੇ ਮੌਕਾ ਮਿਲਿਆ ਕੈਪੀਟਲਿਜ਼ਮ ਨੂੰ ਵੀ ਇਹ ਕਿਵੇਂ ਨਾ ਕਿਵੇਂ ਜੋ ਸਰਕਾਰੀ ਅਦਾਰੇ ਨੇ, ਜੋ ਐਜੂਕੇਸ਼ਨ ਅਦਾਰੇ ਨੇ, ਇਸ ਦੇ ਵਿੱਚ ਘੁਸਪੈਠ ਕਿੱਦਾਂ ਕੀਤੀ ਜਾਏ। ਇੱਕ ਨਿਓਮੀ ਕਲਾਈਨ ਦੀ ਬੜੀ ਵਧੀਆ ਕਿਤਾਬ ਹੈ ਵੀ ਜਦੋਂ ਲੋਕ ਸੰਕਟ 'ਚ ਹੋਣ ਤਾਂ ਉਹਨੂੰ ਕਿੱਦਾਂ ਵਸ਼ 'ਚ ਕਰਕੇ ਡਰਾ ਡਰਾ ਕੇ ਤੁਹਾਡੇ ਤੇ ਫਿਲੋਸਫੀਆਂ ਲਾਗੂ ਕੀਤੀਆਂ ਜਾਣ ਕਿ ਤੁਹਾਨੂੰ ਫਿਲੋਸਫੀਆਂ ਦਾ ਪਤਾ ਹੀ ਨਾ ਲੱਗੇ ਵੀ ਅੱਜ ਆ ਸਾਡੇ ਸਾਹਮਣੇ ਹੋ ਗਿਆ। ਇਹ ਸਭ ਜਿਹੜਾ ਕੈਪੀਟਲਿਜ਼ਮ ਦਾ ਅੱਜ ਸਾਡੇ ਸਾਹਮਣੇ ਕ੍ਰਾਈਸਿਸ ਹੈ, ਉਸ ਦਾ ਨਤੀਜਾ ਹੈ ਅੱਜ ਸਾਡੇ ਸਾਹਮਣੇ। ਸਾਡੀ ਸੀਐਮ ਸਾਹਿਬ ਸੀਐਮ ਸਾਹਿਬ ਭਗਵੰਤ ਸਾਹਿਬ ਮਾਨ ਸਾਹਿਬ ਜਦੋਂ ਆਏ ਤਾਂ ਇਹ ਕਹਿ ਕੇ ਆਏ ਕਿ ਨੌਜਵਾਨ, ਸਾਡੇ ਪੰਜਾਬ ਦਾ ਜੋ ਨੌਜਵਾਨ ਹੈ, ਉਹ ਬੜਾ ਚਿੰਤਤ ਹੈ ਤੇ ਉਹ ਬੇਰੁਜ਼ਗਾਰੀ ਦੇ ਨਾਲ ਪੀੜਤ ਹੈ। ਅਸੀਂ ਉਹ ਨੌਜਵਾਨਾਂ ਨੂੰ ਰੁਜ਼ਗਾਰ, ਜਿਹੜਾ ਸਾਡਾ ਜਦੋਂ ਰਾਜ ਸੱਤਾ ਆਏਗੀ ਤਾਂ ਸਾਡਾ ਪਹਿਲਾ ਕੰਮ ਹੋਏਗਾ ਕਿ ਉਹਨਾਂ ਨੂੰ, ਨੌਜਵਾਨਾਂ ਨੂੰ ਅਸੀਂ ਰੁਜ਼ਗਾਰ ਦਿਆਂਗੇ।
ਅਸੀਂ ਨੌਜਵਾਨਾਂ ਨੂੰ ਐਜੂਕੇਸ਼ਨ ਦਿਆਂਗੇ, ਉਹ ਐਜੂਕੇਸ਼ਨ ਦੇ ਰਾਹੀਂ ਅਸੀਂ ਚੰਗੀ ਉਹਨਾਂ ਨੂੰ ਇੱਕ ਐਜੂਕੇਸ਼ਨ ਦੇ ਕੇ ਇੱਕ ਚੰਗੀ ਨੌਕਰੀ ਤੇ ਇੱਕ ਚੰਗੀ ਸਿਹਤ ਦਾ ਪ੍ਰਬੰਧ ਕਰਾਂਗੇ। ਅੱਜ ਐਜੂਕੇਸ਼ਨ ਦੇ ਸੈਕਟਰ ਦੇ ਵਿੱਚ ਸਾਡਾ ਕੀ ਕੀਤਾ ਗਿਆ, ਸਾਡੇ ਸਾਹਮਣੇ ਹੈ। ਜਿਸ ਯੂਨੀਵਰਸਿਟੀ 'ਚੋਂ ਮੈਂ ਐਮਏ ਕਰ ਰਿਹਾ, ਉਸ ਯੂਨੀਵਰਸਿਟੀ ਦੇ ਅੰਦਰ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਇਹ ਹਮਲਾ ਕੀਤਾ ਕਿ ਉੱਥੋਂ ਦੀ ਜੋ ਗ੍ਰਾਂਟ ਘਟਾ ਕੇ ਇੱਕ ਸੌ ਚੌਂਹਠ ਕਰੋੜ ਰੁਪਇਆ ਕਰ ਦਿੱਤੀ, ਜਿਹੜੀ ਗ੍ਰਾਂਟ ਵੱਧ ਹੋਣੀ ਚਾਹੀਦੀ ਸੀ। ਪੂਰੀ ਪੰਜਾਬੀ ਯੂਨੀਵਰਸਿਟੀ ਦਾ ਜੋ ਸਾਡਾ ਬਜਟ ਆ ਸਾਲ ਦਾ, ਛੇ ਸੌ ਕਰੋੜ ਤੋਂ ਵੀ ਪਲੱਸ ਹੈ। ਜੇ ਸਾਰੇ ਸਰਕਲ ਯੂਨੀਵਰਸਿਟੀ ਦਾ ਚਾਰ ਸੌ ਕਰੋੜ ਤਾਂ ਉਹਨਾਂ ਦਾ ਮੁਲਾਜ਼ਮਾਂ ਦਾ ਪੈਨਸ਼ਨ, ਤਨਖਾਹਾਂ ਦਾ, ਜੋ ਮੁਲਾਜ਼ਮਾਂ ਦਾ ਖਰਚਾ ਹੈ, ਉਹਦੇ ਵਿੱਚੋਂ ਯੂਨੀਵਰਸਿਟੀ ਦੇ ਕੈਂਪਸਾਂ ਦਾ ਵੀ ਖਰਚਾ ਹੈ। ਛੇ ਸੌ ਕਰੋੜ ਰੁਪਇਆ ਬਜਟ ਬਣਦਾ, ਛੇ ਸੌ ਕਰੋੜ ਨੂੰ ਵੀ ਇੱਕ ਸੌ ਚੌਂਹਠ ਸੌ ਕਰੋੜ ਰੁਪਇਆ ਗ੍ਰਾਂਟ ਘਟਾ ਕੇ ਕੀਤੀ ਗਈ। ਤਾਂ ਸਾਡੀ ਯੂਨੀਵਰਸਿਟੀ ਦਾ ਜੋ ਰੈਵਨਿਊ ਹੈ, ਜੋ ਸਾਲ ਦੇ ਵਿੱਚ ਸਾਡਾ ਇਕੱਠਾ ਹੁੰਦਾ, ਦੋ ਸੌ ਕਰੋੜ ਰੁਪਇਆ। ਉਹ ਇਹ ਤੁਹਾਡੇ ਗੱਲ ਸੰਭਵ ਹੈ ਕਿ ਅਸੀਂ ਇਹ ਯੂਨੀਵਰਸਿਟੀ ਅਸੀਂ ਚਲਾ ਪਾਵਾਂਗੇ? ਪਰ ਉੱਥੇ ਵੀ ਸਾਂਝੀ ਜਥੇਬੰਦੀਆਂ ਨੇ, ਵਿਦਿਆਰਥੀਆਂ ਨੇ, ਅਧਿਆਪਕਾਂ ਨੇ ਉੱਥੇ ਇੱਕ ਸੰਘਰਸ਼ ਲੜਿਆ, ਜਿਹਦੇ ਤਹਿਤ ਯੂਨੀਵਰਸਿਟੀ ਨੂੰ ਤਿੰਨ ਸੌ ਸੱਠ ਕਰੋੜ ਰੁਪਇਆ ਗ੍ਰਾਂਟ ਕਮਾ ਕਾਮਯਾਬ ਕਰਾਉਣ ਵਿੱਚ ਅਸੀਂ ਸਫਲ ਰਹੇ। ਉਸ ਤੋਂ ਬਾਅਦ ਪੰਜਾਬ ਸਰਕਾਰ ਤੇ ਹੋਰ ਵੀ ਕਈ ਦਬਾਅ ਬਣਾਏ ਗਏ, ਜੋ ਅੱਜ ਗ੍ਰਾਂਟ ਪਹਿਲਾਂ ਤਿੰਨ ਸੌ ਸੱਠ ਕਰੋੜ ਸੀ, ਸੱਠ ਕਰੋੜ ਸੀ, ਉਹ ਗ੍ਰਾਂਟ ਵਧਾ ਕੇ ਇਸ ਵਾਰ ਪੰਜਾਬ ਸਰਕਾਰ ਨੇ ਚਾਰ ਸੌ ਵੀਹ ਕਰੋੜ ਰੁਪਇਆ ਨੂੰ ਕਰਨੀ ਪਈ। ਇਹ ਹੈ ਸਾਡੇ ਸਾਂਝੇ ਸੰਘਰਸ਼ਾਂ ਦਾ ਨਤੀਜਾ। ਉਸ ਤੋਂ ਬਾਅਦ ਸਾਡੇ ਸਾਹਮਣੇ ਰੁਜ਼ਗਾਰ ਦੇ ਸੈਕਟਰ 'ਚ ਕੀ ਕੀਤਾ? ਸਾਡੇ ਰੁਜ਼ਗਾਰ ਤੇ ਸਭ ਤੋਂ ਵੱਡਾ ਹਮਲਾ ਮਾਰਿਆ ਗਿਆ ਵੀ ਰੁਜ਼ਗਾਰ ਕਿਸੇ ਨੂੰ ਨਾ ਦਿੱਤਾ ਜਾਏ। ਜੋ ਸਾਡੀਆਂ ਨਵਉਦਾਰਵਾਦ ਦੀਆਂ ਨੀਤੀਆਂ ਨੇ, ਉਹ ਨੱਬੇ ਦੇ ਵਿੱਚ ਸਾਡੇ ਵਿੱਚ ਲੈ ਕੇ ਆਏ, ਉਸ ਦੇ ਤਹਿਤ ਹੀ ਇਹ ਕੀਤਾ ਗਿਆ ਵੀ ਸਰਕਾਰੇ ਜਿੰਨੇ ਵੀ ਪ੍ਰਾਈਵੇਟ ਅਦਾਰੇ ਨੇ, ਇਹਨਾਂ ਨੂੰ ਖਤਮ ਕੀਤਾ ਕੀਤਾ ਜਾਏ। ਕਿੱਦਾਂ ਕੀਤਾ ਜਾਏ? ਅੱਜ ਸਾਡੇ ਜਿੰਨੇ ਵੀ ਅਦਾਰੇ ਹੈ, ਉਹਦੇ ਵਿੱਚ ਕੋਈ ਵੀ ਪ੍ਰੋਪਰ ਭਰਤੀ ਨਹੀਂ ਹੋ ਰਹੀ। ਅੱਜ ਸਾਡੇ ਸਾਹਮਣੇ ਹੈ ਵੀ ਜਦੋਂ ਅਸੀਂ ਸਰਕਾਰੀ ਸਾਡੇ ਹਸਪਤਾਲ ਹਸਪੀਟਲਾਂ ਦਾ ਕੀ ਹਾਲਾਤ ਆ, ਸਾਡੀ ਸਿਹਤ ਸਹੂਲਤਾਂ ਵੀ ਖੋਲੀਆਂ। ਮੁਹੱਲਾ ਕਲੀਨਿਕ ਦੇ ਨਾਂ ਤੇ ਪੰਜਾਬ ਸਰਕਾਰ ਇਹ ਕਹਿ ਕੇ ਲੈ ਕੇ ਆਈ ਵੀ ਅਸੀਂ ਮੁਹੱਲੇ ਦੇ ਵਿੱਚ ਹਰ ਥਾਂ ਕਲੀਨਿਕ ਖੋਲਾਂਗੇ, ਪਰ ਉਹ ਕਲੀਨਿਕਾਂ ਦੇ ਵਿੱਚ ਇਹ ਤੁਸੀਂ ਵੀ ਜਾਣਦੇ ਹੋ ਕਿ ਉੱਥੇ ਡਾਕਟਰ ਮੌਜੂਦ ਨੇ? ਉਹ ਕਲੀਨਿਕਾਂ ਦੇ ਅੰਦਰ ਜੋ ਉਹਨਾਂ ਟੈਸਟ ਕਰਨ ਵਾਸਤੇ ਮਸ਼ੀਨਾਂ ਚਾਹੀਦੀਆਂ, ਉਹ ਮੌਜੂਦ ਨੇ? ਨਹੀਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਸ ਤੋਂ ਬਾਅਦ ਜੇ ਸਰਕਾਰ ਨੇ ਕੋਈ ਐਦਾਂ ਨਹੀਂ, ਸਾਡੇ ਸਰਦੂਲਗੜ੍ਹ ਦੇ ਵਿੱਚ ਸਭ ਤੋਂ ਜ਼ਿਆਦਾ ਹੈਪੇਟਾਈਟਸ ਸੀ ਦੇ ਮਰੀਜ਼ ਪਾਏ ਜਾਂਦੇ ਆ। ਉਹ ਹੈਪੇਟਾਈਟਸ ਸੀ ਦੇ ਮਰੀਜ਼ ਪਾਉਣ ਦੇ ਬਾਵਜੂਦ ਉੱਥੇ ਪ੍ਰੋਪਰ ਦਵਾਈ ਨਹੀਂ ਪਹੁੰਚਦੀ। ਇਹ ਸਾਡੇ ਨੇ ਹਾਲਾਤ। ਅਸੀਂ ਇਸ ਨੌ ਤਰੀਕ ਦੀ ਜੋ ਹੜਤਾਲ ਹੈ ਟ੍ਰੇਡ ਯੂਨੀਅਨ ਦੀ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਜਿੰਨੀ ਵੀ ਸਾਡੀ ਤਾਕਤ ਹੋਈ ਵਿਦਿਆਰਥੀਆਂ ਦੀ, ਉਸ ਦੇ ਤਹਿਤ ਅਸੀਂ ਉਹਨਾਂ ਦੇ ਨਾਲ ਪੁਰਜੋਰ ਸਿਰ ਜੋੜ ਕੇ ਖੜੇ ਆ ਉਹਨਾਂ ਦੇ ਨਾਲ।
ਤੇ ਅੱਜ ਦਾ ਜੋ ਮਤਾ ਪੇਸ਼ ਕੀਤਾ ਗਿਆ, ਮੈਂ ਉਹਨਾਂ ਦੇ ਨਾਲ ਸਹਿਮਤੀ ਦੇ ਸਹਿਮਤੀ ਜ਼ਾਹਰ ਕਰਦਾ। ਇਹ ਸਾਨੂੰ ਸੰਘਰਸ਼ ਹੋਰ ਅੱਗੇ ਲਿਜਾਣ ਦੀ ਲੋੜ ਹੈ। ਇੱਕ ਵਧੀਆ ਉਪਰਾਲਾ ਹੈ। ਇਹ ਸਾਨੂੰ ਅੱਜ ਇੱਕ ਕਨਵੈਨਸ਼ਨ ਕਰਕੇ ਇੱਥੇ ਨਹੀਂ ਖਤਮ ਕਰ ਦੇਣਾ ਚਾਹੀਦਾ। ਅਸੀਂ ਸਾਂਝੇ ਸੰਘਰਸ਼ ਲੜੀਏ, ਕਿਉਂਕਿ ਸਾਡੇ ਸਾਹਮਣੇ ਹੈ ਕਿ ਜਦੋਂ ਦਿੱਲੀ ਦਾ ਮੋਰਚਾ ਸੀ, ਕਿਸਾਨਾਂ ਨੇ ਇਕੱਠੇ ਹੋ ਕੇ ਲੜਿਆ ਤਾਂ ਉਹਨੇ ਜਿੱਤ ਪ੍ਰਾਪਤ ਕੀਤੀ। ਤਾਂ ਪਰ ਉਸ ਤੋਂ ਬਾਅਦ ਇਹ ਐਗਜ਼ਾਮਪਲ ਹੈ ਵੀ ਪੰਜਾਬ ਦੇ ਵਿੱਚ ਜਦੋਂ ਫੁੱਟ ਪਈ ਪ- ਸਾਂਝੇ ਮੋਰਚੇ ਦੇ ਵਿੱਚ, ਤਾਂ ਸਭ ਤੋਂ ਫਿਰ ਆ ਕੇ ਇਹਨੇ ਆਮ ਆਦਮੀ ਨੇ ਕੁਟਾਪਾ ਚਾੜ੍ਹਿਆ। ਇਹ ਗੱਲ ਸਾਡੇ ਸਾਹਮਣੇ ਹੈ। ਜੇ ਅਸੀਂ ਇਕੱਠੇ ਹੋ ਕੇ ਲੜਾਂਗੇ, ਅਸੀਂ ਜਿੱਤ ਪ੍ਰਾਪਤ ਕਰਾਂਗੇ। ਜੇ ਅਸੀਂ ਇਕੱਠੇ ਹੋ ਕੇ ਨਾ ਲੜੇ, ਤਾਂ ਫਿਰ ਪੰਜਾਬ ਦੀ ਸਰਕਾਰ ਵੀ ਤੁਹਾਨੂੰ ਕੋਈ ਰੁਜ਼ਗਾਰ ਨਹੀਂ ਦੇਵੇਗੀ, ਕੋਈ ਅ, ਮਜ਼ਦੂਰਾਂ ਵਾਸਤੇ ਕੋਈ ਗ੍ਰਾਂਟ ਨਹੀਂ ਜਾਰੀ ਕਰੇਗੀ, ਕੋਈ ਮ- ਮੁਲਾਜ਼ਮਾਂ ਨੂੰ ਕੋਈ ਕੋਈ ਅ, ਸਿਰੇ ਨਹੀਂ ਲਾਏਗੀ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਕਰਨ ਲੋਕਾਂ ਦੀ।